ਪਤਾ ਨਹੀਂ ਕਿੱਧਰ ਗਈ। ਕੁੜੇ ਗਗਨ, ਗਗਨ, ਲੋੜਾ ਆ ਗਿਆ।
ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਸ ਠੀਕ ਆ। ਪੈਰੀਂ ਹੱਥ ਨੂੰ ਕੀ ਹੋਇਆਗਾ? ਬੰਦੇ ਦੇ ਨਾ ਦਿਲ 'ਚ ਇੱਜ਼ਤ ਹੋਣੀ ਚਾਹੀਦੀ ਹੈਗੀ, ਪੈਰੀਂ ਹੱਥ ਨਾਲ ਕੁਛ ਨਹੀਂ ਹੁੰਦਾ ਹੈਗਾ। ਦਿਖਿਆ ਹੋਇਆ ਨਾ ਕਰਿਆ ਕਰੋ। ਆਹ ਨਾ ਕਦ ਦੀ ਲੱਗ ਰਹੀ ਆ ਮੈਂ ਬਾਜਾਂ ਦੇਣ, ਕੀ ਗੱਲ ਐ? ਕਿੱਥੇ ਗਈ ਤੀ?
ਮੈਂ ਤਾਂ ਇੱਥੇ ਹੀ ਬੈਠੀ ਸੀ ਭੂਆ ਜੀ, ਆਹ ਚੁੱਲ੍ਹੇ ਕੋਲ।
ਚੁੱਲ੍ਹੇ ਕੋਲੇ ਬੈਠੀ ਤੀ। ਕੁੜੇ ਮੈਂ ਫਤਿਹ ਨੂੰ ਕਿਹੜੇ ਟਾਈਮ ਦੇ ਅੱਧਾ ਘੰਟਾ ਹੋ ਗਿਆ ਅੱਡੇ ਤੇ ਖੜੀ ਫੋਨ ਲਾਈ ਜਾਨੀ ਆ, ਲਾਈ ਜਾਨੀ ਆ, ਹੁਣ ਵੀ ਫੋਨ ਚੱਕੇ, ਹੁਣ ਵੀ ਚੱਕੇ। ਮੈਨੂੰ ਐਂ ਦੱਸ, ਫੋਨ ਕਾਹਤੋਂ ਨਹੀਂ ਚੱਕਦੇ ਭਾਈ ਮੇਰਾ, ਹੈਂ? ਬਾਂਹ ਦੁਖਣ ਲੱਗ ਗਈ ਆਉਂਦੀ ਆਉਂਦੀ ਦੀ, ਸੜਕ ਤੇ ਮਸਾਂ ਤੁਰ ਕੇ ਆਈ ਆਂਗੀ।
ਭੂਆ ਜੀ, ਉਹ ਸੁਸਾਇਟੀ 'ਚ ਗਏ ਹੋਏ ਨੇ, ਉਹਨਾਂ ਨੂੰ ਕੰਮ ਸੀ ਉੱਥੇ, ਕਹਿੰਦੇ ਬਾਹਲੀ ਭੀੜ ਆ, ਤਾਂ ਕਰਕੇ ਟਾਈਮ ਲੱਗ ਗਿਆ ਹੋਊਗਾ, ਜਾਂ ਫਿਰ ਫੋਨ ਦਾ ਨਹੀਂ ਪਤਾ ਲੱਗਿਆ ਹੋਣਾ ਤੁਹਾਡੇ ਦਾ।
ਹਾਂ ਭਾਈ, ਮੇਰੇ ਫੋਨ ਦਾ ਕਾਹਨੂੰ ਪਤਾ ਲੱਗਦਾ, ਉਹ ਤਾਂ ਮੇਰੇ ਭਾਈ ਨੇ ਫੋਨ ਕਰਤਾ ਤਾਂ ਆ ਗਈ ਮੈਂ, ਨਹੀਂ ਮੈਨੂੰ ਕੀ ਲੋੜ ਤੀ ਆਉਣ ਦੀ। ਤਾਂ ਹੀ ਕਹਿੰਦੇ ਹੁੰਦੇ ਨੇ ਭਾਈਆਂ ਨਾਲੇ ਨਾਲੇ ਮਾਵਾਂ ਨਾਲ ਪੇਕੇ ਹੁੰਦੇ ਨੇ, ਹੈਂ? ਆ ਗਾਹਾਂ ਤੀਜੇ ਤੱਖਣੇ ਭਤੀਜਾਂ ਨਾਲ ਕਿਹੜੇ ਪੇਕੇ ਹੁੰਦੇ ਨੇ ਹੁਣ?
ਨਾ ਨਾ ਭੂਆ ਜੀ, ਐਂ ਕਾਹਤੋਂ ਬੋਲਦੇ ਹੋ? ਅਸੀਂ ਵੀ ਤਾਂ ਤੁਹਾਡੀ ਬਥੇਰੀ ਇੱਜ਼ਤ ਕਰਦੇ ਆਂ।
ਪਤਾ ਹੀ ਐ ਮੈਨੂੰ ਇੱਜ਼ਤ ਦਾ, ਚੁੱਪੇ ਕਰ ਗਗਨ, ਹੈਂ, ਚੁੱਪ ਜੀ ਭਲੀ ਹੈਗੀ, ਹੈਂ, ਕੋਈ ਗੱਲ ਨਹੀਂ। ਨਾ ਤੂੰ ਫੋਨ ਲਾ ਲੈਂਦੀ, ਤੈਂ ਵੀ ਨਹੀਂ ਫੋਨ ਚੱਕਿਆ, ਤੇਰੇ ਵਾਲੇ ਤੇ ਵੀ ਲਾਇਆ ਤੀ ਮੈਂ ਤਾਂ।
ਭੂਆ ਜੀ, ਤੁਹਾਡੇ ਨਾਲ ਗੱਲ ਹੋਈ ਤਾਂ ਹੈਗੀ ਸੀ ਜਦੋਂ ਤੁਸੀਂ ਕਿਹਾ ਸੀ ਮੈਂ 1 ਵਜੇ ਤੱਕ ਆਉਂਗੀ।
ਹਾਂ, ਫਿਰ ਮੈਂ 1 ਵਜੇ ਤੱਕ ਕਿਹਾ ਸੀ, ਫਿਰ ਫੋਨ ਕਾਹਤੋਂ ਨਹੀਂ ਚੱਕਿਆ? ਹੁਣ ਟਾਈਮ ਪਤਾ ਕਿੰਨਾ ਹੋ ਰਿਹਾ ਹੈਗਾ?
ਮੈਂ ਦੱਸੀ ਤਾਂ ਜਾਨੀ ਆ, ਮੇਰੇ ਫੋਨ ਦੇ ਵਿੱਚ ਬੈਲੈਂਸ ਨਹੀਂ ਹੈਗਾ ਭੂਆ ਜੀ।
ਹਾਂ ਭਾਈ, ਜਦ ਨਾ ਭੂਆ ਕੋਲੇ ਫੋਨ ਕਰਨਾ ਹੁੰਦਾ, ਉਹ ਤਾਂ ਤੁਹਾਡੇ ਫੋਨ 'ਚ ਪੈਸੇ ਮੁੱਕ ਜਾਂਦੇ ਨੇ। ਜਦ ਤੁਹਾਡੇ ਪੇਕੇ ਫੋਨ ਕਰਨਾ ਹੁੰਦਾ, ਫੇਰ ਅੱਧਾ ਅੱਧਾ ਘੰਟਾ ਨਹੀਂ ਤੋੜਦੀਆਂ ਪਤੰਦਰਨੀਆਂ, ਫਿਰ ਤਾਂ ਹਾਂ ਮਾਂ, ਹਾਂ ਭਰਜਾਈ, ਉਹਦੇ ਨਾਲ ਗੱਲਾਂ ਮਾਰਦੀਆਂ ਨੇ। ਮਾੜਾ ਮੋਟਾ ਸ਼ਰਮ ਮੰਨੋ ਕੁਛ, ਸ਼ਰਮ ਮੰਨੋ, ਪੜ੍ਹੀਆਂ ਲਿਖੀਆਂ।
ਚੰਗਾ ਭੂਆ ਜੀ, ਗੁੱਸਾ ਕਾਹਨੂੰ ਕਰਦੇ ਹੋ? ਲਿਆ ਬੈਗ ਮੈਨੂੰ ਫੜਾ ਦਿਓ।
ਆਹੋ, ਕਾਹਨੂੰ ਫੜਨਾ ਪਏਗਾ? ਕਿਵੇਂ ਖੜੀ ਆ ਸਿੱਧਮ ਸਿੱਧੀ। ਫੜ, ਕੁੱਕੜੀਆਂ ਪੈ ਗਈਆਂ ਬਾਹਾਂ 'ਚ। ਕਿਹੜੇ ਟਾਈਮ ਦਾ ਬੈਗ ਚੱਕਿਆ ਹੱਥ 'ਚ, ਐਡੀ ਦੂਰੋਂ ਤੁਰ ਕੇ ਆਈ ਹੈਗੀ, ਹੈਂ?
ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਉਹਨਾਂ ਨੂੰ ਉੱਥੇ ਟਾਈਮ ਲੱਗ ਗਿਆ।
ਉੱਥੇ ਟਾਈਮ ਲੱਗ ਗਿਆ। ਆ ਗੱਡੀਆਂ ਖੜੀਆਂ ਨੇ, ਮੋਟਰਸਾਈਕਲ ਖੜੇ ਨੇ, ਮੈਨੂੰ ਕੀ ਸਹਾਰਾ ਇਹਨਾਂ ਦਾ? ਮੈਨੂੰ ਸਹਾਰਾ ਕੋਈ?
ਭੂਆ ਜੀ, ਇੱਥੇ ਕੋਈ ਹੈ ਨਹੀਂ ਸੀ, ਨਹੀਂ ਮੈਂ ਕਿਸੇ ਹੋਰ ਨੂੰ ਭੇਜ
ਨਾ ਹੁਣ ਮੈਨੂੰ ਐਂ ਦੱਸ ਵੀ ਮੈਨੂੰ ਚਾਹ ਪਿਆਵੇਂਗੀ, ਪੂਰੀ ਗੱਲਾਂ ਤੇ ਮਸਾਲਾ ਫੂਕੇਂਗੀ?
ਤੁਸੀਂ ਇੱਥੇ ਗੱਲਾਂ ਲੱਗ ਗਏ ਮਾਰਨ। ਆ ਜਾਓ, ਮੈਂ ਵਧੀਆ ਜਿਹੀ ਚਾਹ ਬਣਾਉਣੀ ਤੁਹਾਨੂੰ।
ਹਾਂ, ਵਧੀਆ ਬਣਾ ਲਈਂ, ਉਹੀ ਨਾ ਕਿਤੇ ਡਬਕਲ ਪਾਣੀ ਜਿਹਾ ਬਣਾ ਲਈਂ। ਦੁੱਧ ਹੁੰਦਾ ਹੈਗਾ?
ਹਾਂਜੀ ਭੂਆ ਜੀ।
ਦੁੱਧ 'ਚ ਪੱਤੀ ਪਾ ਦੀਂ ਫਿਰ। ਆ ਨਾਲੇ ਬੈਗ ਨਾ ਸਾਂਭ ਕੇ ਰੱਖ ਦੀਂ, ਪੂਰਾ 2500 ਰੁਪਏ ਇਹਦੇ 'ਚ।
ਠੀਕ ਹੈ ਭੂਆ ਜੀ, ਆ ਜਾਓ।
ਆਹੋ, ਕਿਤੇ ਕੋਈ ਹੱਥ ਮਾਰ ਜੇ।
ਆ ਜਾਓ।